ਫਰੀਦਕੋਟ ਦੀ ਸੰਗਤਾਂ ਦੇ ਚਰਨਾਂ 'ਚ ਇੱਕ ਬੇਨਤੀ ਕਰਨੀ ਸੀ। ਹੁਣ ਜਿਵੇਂ ਸਭ ਨੂੰ ਪਤਾ ਹੈ, ਪਹਿਲੀ ਤਰੀਕ ਨੂੰ ਚੋਣਾਂ ਆ ਰਹੀਆਂ ਨੇ, ਵੋਟਾਂ ਹੋਣੀਆਂ ਨੇ, ਤੇ ਸਾਰੀ ਸਾਧ ਸੰਗਤ ਨੂੰ ਬੇਨਤੀ ਕਰਨੀ ਸੀ ਕਿ ਵੱਧ ਤੋਂ ਵੱਧ ਸਰਬਜੀਤ ਸਿੰਘ ਦੇ ਹਮਾਇਤ ਕੀਤੀ ਜਾਵੇ, ਉਹਨਾਂ ਨੂੰ ਵੋਟਾਂ ਪਾ ਕੇ ਐਮਪੀ ਬਣਾਇਆ ਜਾਵੇ, ਕਿਉਂਕਿ ਹੁਣ 1 ਜੂਨ 1984 ਨੂੰ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਸੀ ਭਾਰਤ ਦੀ ਸਰਕਾਰ ਨੇ, ਤੇ ਅੱਜ ਸਾਡੇ ਕੋਲ 40 ਸਾਲ ਬਾਅਦ ਮੌਕਾ ਆਇਆ ਹੈ ਕਿ ਆਪਾਂ ਆਪਣੀ ਗੱਲ ਕਹਿ ਸਕੀਏ ਤੇ ਆਪਾਂ ਆਪਣੀ ਗੱਲ ਵੋਟਾਂ ਰਾਹੀਂ ਬਹੁਤ ਸੋਹਣੀ ਆਪਣੀ ਆਵਾਜ਼ ਸੰਸਦ ਤੱਕ ਪਹੁੰਚ ਸਕਦੀ ਹੈ, ਜੇ ਆਪਾਂ ਸਰਬਜੀਤ ਸਿੰਘ ਨੂੰ ਜਿਤਾ ਕੇ ਆਪਾਂ ਸੰਸਦ ਭੇਜੀਏ। ਤੇ ਮੇਰੀ ਸਾਧ ਸੰਗਤ ਨੂੰ ਬੇਨਤੀ ਹੈ ਕਿ ਇਹਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ ਜਸਵਿੰਦਰ ਸਿੰਘ, ਸੁਪੁੱਤਰ ਸ਼ਹੀਦ ਭਾਈ ਬੇਅੰਤ ਸਿੰਘ। ਫਰੀਦਕੋਟ ਦੀ ਸੰਗਤਾਂ ਦੇ ਚਰਨਾਂ 'ਚ ਇੱਕ ਬੇਨਤੀ ਕਰਨੀ ਸੀ। ਹੁਣ ਜਿਵੇਂ ਸਭ ਨੂੰ ਪਤਾ ਹੈ, ਪਹਿਲੀ ਤਰੀਕ ਨੂੰ ਚੋਣਾਂ ਆ ਰਹੀਆਂ ਨੇ, ਵੋਟਾਂ ਹੋਣੀਆਂ ਨੇ, ਤੇ ਸਾਰੀ ਸਾਧ ਸੰਗਤ ਨੂੰ ਬੇਨਤੀ ਕਰਨੀ ਸੀ ਕਿ ਵੱਧ ਤੋਂ ਵੱਧ ਸਰਬਜੀਤ ਸਿੰਘ ਦੇ ਹਮਾਇਤ ਕੀਤੀ ਜਾਵੇ, ਉਹਨਾਂ ਨੂੰ ਵੋਟਾਂ ਪਾ ਕੇ ਐਮਪੀ ਬਣਾਇਆ ਜਾਵੇ, ਕਿਉਂਕਿ ਹੁਣ 1 ਜੂਨ 1984 ਨੂੰ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਸੀ ਭਾਰਤ ਦੀ ਸਰਕਾਰ ਨੇ, ਤੇ ਅੱਜ ਸਾਡੇ ਕੋਲ 40 ਸਾਲ ਬਾਅਦ ਮੌਕਾ ਆਇਆ ਹੈ ਕਿ ਆਪਾਂ ਆਪਣੀ ਗੱਲ ਕਹਿ ਸਕੀਏ ਤੇ ਆਪਾਂ ਆਪਣੀ ਗੱਲ ਵੋਟਾਂ ਰਾਹੀਂ ਬਹੁਤ ਸੋਹਣੀ ਆਪਣੀ ਆਵਾਜ਼ ਸੰਸਦ ਤੱਕ ਪਹੁੰਚ ਸਕਦੀ ਹੈ, ਜੇ ਆਪਾਂ ਸਰਬਜੀਤ ਸਿੰਘ ਨੂੰ ਜਿਤਾ ਕੇ ਆਪਾਂ ਸੰਸਦ ਭੇਜੀਏ। ਤੇ ਮੇਰੀ ਸਾਧ ਸੰਗਤ ਨੂੰ ਬੇਨਤੀ ਹੈ ਕਿ ਇਹਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ। ਤੇ ਜਿਵੇਂ ਸਾਡੇ ਮਾਤਾ ਜੀ 1999 ਵਿੱਚ ਐਮਪੀ ਬਣ ਕੇ ਉੱਥੇ ਰੋਪੜ ਦੀ ਸੰਗਤਾਂ ਦੇ ਲੋਕਾਂ ਦੇ ਕੰਮ ਆਏ ਸੀ, ਐਵੇਂ ਹੀ ਸਰਬਜੀਤ ਆਊਗਾ। ਸਾਡੇ ਮਾਤਾ ਜੀ ਜਿਵੇਂ ਆਪਣੀ ਗੱਡੀ 'ਚ ਬਿਠਾ ਕੇ, ਕਿਸੇ ਦੀ ਪ੍ਰੋਬਲਮ ਹੁੰਦੀ ਸੀ, ਕਿਸੇ ਦਾ ਕੋਈ ਮਸਲਾ ਹੁੰਦਾ ਸੀ, ਆਪਣੀ ਗੱਡੀ 'ਚ ਬਿਠਾ ਕੇ ਉਹਨਾਂ ਨੂੰ ਨਾਲ ਲੈ ਕੇ ਜਾਂਦੇ ਸੀ, ਤੇ ਐਵੇਂ ਹੀ ਸਰਬਜੀਤ ਵੀ ਤੁਹਾਨੂੰ ਆਪਣੀ ਗੱਡੀ 'ਚ ਬਿਠਾ ਕੇ ਤੁਹਾਡੇ ਸਾਰੇ ਮਸਲੇ ਹੱਲ ਕਰਾਊਗਾ। ਬੇਸ਼ੱਕ ਉਹਨੂੰ ਤਾਂ ਇੰਨਾ ਸਿੱਧਰਾ ਹੈ ਉਹ ਕਿ ਉਹਨੂੰ ਤਾਂ ਬਾਂਹ ਫੜ ਕੇ ਤੁਸੀਂ ਆਪਣੇ ਨਾਲ ਲੈ ਜਿਓ, ਉਹ ਕਿਸੇ ਨੂੰ ਮਨਾ ਨਹੀਂ ਕਰਦਾ। ਤੇ ਹਨਾ ਕੋਈ ਵੀ ਕੰਮ ਹੁਣ ਪਿੰਡ ਦੇ, ਪੰਚਾਇਤ ਦੇ, ਸ਼ਹਿਰ ਦੇ ਕੋਈ ਵੀ ਮਸਲਾ ਹੋਵੇ ਤੇ ਉਹ ਵੱਧ ਚੜ੍ਹ ਕੇ ਤੁਹਾਡੀ ਆਪ ਜੀ ਦੀ ਹਨਾ ਮਦਦ ਕਰੂਗਾ। ਤੇ ਜਿਵੇਂ ਦੂਜੀ ਥਾਂ ਤੇ ਇੱਕ ਜਿਹੜਾ ਕਲਾਕਾਰ ਹੈਗਾ, ਉਹ ਨਾ ਜੋ ਤੁਸੀਂ ਉਹਨੂੰ ਮਿਲਣਾ ਹੋਵੇ, ਪਹਿਲੀ ਗੱਲ ਤਾਂ ਤੁਸੀਂ ਫੋਨ ਕਰੋਗੇ, ਉਹਦਾ ਕੋਈ ਪੀਏ ਚੱਕੂਗਾ, ਪਤਾ ਨਹੀਂ ਕੌਣ ਚੱਕੂਗਾ, ਸਿਕਿਉਰਿਟੀ ਚੱਕੂਗਾ। ਪਹਿਲਾਂ ਤਾਂ ਸਿਕਿਉਰਿਟੀ 'ਚ ਘਿਰੇ ਰਹਿੰਦੇ ਆ ਹਨਾ, ਉਹ ਫਿਰ ਦੱਸਣਗੇ ਜੀ ਉਹ ਕਦੋਂ ਬਿਜ਼ੀ ਨੇ, ਕਦੋਂ ਮਿਲ ਸਕਦੇ ਨੇ, ਫਿਰ ਤੁਹਾਨੂੰ ਹਫ਼ਤੇ 10 ਦਿਨ ਬਾਅਦ ਦੀ ਡੇਟ ਦੇਣਗੇ, ਫਿਰ ਪਤਾ ਨਹੀਂ ਉਹ ਮਿਲੂਗਾ ਕਿ ਨਹੀਂ ਮਿਲੂਗਾ। ਅਗਲੇ ਨੇ ਆਪਣੀ ਸ਼ੂਟਿੰਗਾਂ ਵੀ ਕਰਨੀਆਂ, ਤੁਹਾਡੀ ਉਹ ਆਪਣੀ ਸ਼ੂਟਿੰਗਾਂ ਕਰੂਗਾ ਕਿ ਤੁਹਾਡੇ ਕੰਮ ਕਰੂਗਾ। ਇਸ ਲਈ ਇਸ ਵਾਰੀ ਬਹੁਤ ਵਧੀਆ ਮੌਕਾ ਹੈ ਕਿ ਤੁਸੀਂ ਸਰਬਜੀਤ ਨੂੰ ਜਿਤਾਓ ਤੇ ਆਪਣੇ ਤੁਹਾਡੇ ਹਨਾ ਉਹਦੀ ਜਿੱਤ ਕੱਲੇ ਕੱਲੇ ਪਿੰਡ ਦੇ ਸਾਰੇ ਕੌਮ ਦੀ ਜਿੱਤ ਹੋਊਗੀ, ਕਿਉਂਕਿ ਆਪਣੇ ਇੱਕ ਤਾਂ ਆਪਣੀ ਬਹੁਤ ਵਧੀਆ ਗੱਲ ਹੋਊਗੀ ਕਿ ਅੱਜ 40 ਸਾਲ ਬਾਅਦ ਸ਼ਹੀਦ ਭਾਈ ਬੇਅੰਤ ਸਿੰਘ ਦੇ ਬੇਟੇ ਨੂੰ ਜਿਤਾ ਕੇ ਸਾਧ ਸੰਗਤ ਨੇ ਪਾਰਲੀਮੈਂਟ 'ਚ ਭੇਜਿਆ, ਨਾਲੇ ਤੁਹਾਡੇ ਪੂਰੇ ਸਾਰੇ ਕੰਮ ਕਰੂਗਾ। ਇਸ ਲਈ ਨਾਲੇ ਉਹ ਤਾਂ ਆਪ ਫੋਨ ਚੱਕਦਾ, ਤੇ ਸਿੱਧਾ ਫੋਨ ਕਰਕੇ ਅੱਜ ਵੀ ਜਦੋਂ ਤੁਸੀਂ ਸਿੱਧਾ ਫੋਨ ਕਰੋ, ਉਹਨੇ ਆਪ ਨੰਬਰ ਦਿੱਤਾ ਆਪਣਾ ਫੇਸਬੁੱਕ ਤੇ, ਸਿੱਧਾ ਫੋਨ ਕਰੋ ਤੇ ਉਹ ਆਪ ਫੋਨ ਚੱਕਦਾ। ਤੇ ਇਸ ਲਈ ਐਵੇਂ ਹੀ ਉਹ ਅੱਗੇ ਵੀ ਐਂ ਹੀ ਰਹੂਗਾ ਤੇ ਸਿੱਖ ਕੌਮ ਦੇ ਚਰਨਾਂ 'ਚ ਬੇਨਤੀ ਹੈ ਕਿ ਇਹ ਮੌਕਾ ਖੁੱਸ ਨਾ ਜਾਵੇ। ਇਹ ਮੌਕਾ ਬਹੁਤ ਵਧੀਆ ਹੈ। ਜੇ ਸਾਡੇ 2-3 ਐਮਪੀ ਜਿੱਤ ਜਾਣ, ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ, ਸਰਬਜੀਤ ਸਿੰਘ ਫਰੀਦਕੋਟ ਤੋਂ, ਤੇ ਸਾਡੀ ਪੰਥਕ ਲੀਡਰਸ਼ਿਪ ਦੁਬਾਰਾ ਰਿਵਾਈਵ ਹੋ ਜੂਗੀ। ਫਿਰ ਸਾਡਾ 2027 ਵਿੱਚ ਪੰਥਕ ਸਰਕਾਰ ਬਣਨ ਦੇ ਬਹੁਤ ਚਾਂਸ ਨੇ। ਇਸ ਲਈ ਇਹ ਇਕੱਲੀ ਜਿੱਤ ਸ਼ਹੀਦ ਭਾਈ ਬੇਅੰਤ ਸਿੰਘ ਨੂੰ ਸ਼ਰਧਾ ਦੇ ਫੁੱਲ ਨਹੀਂ ਹੋਊਗੀ, ਸੋ ਪੰਜਾਬ ਨੂੰ ਵੀ ਲੀਹ ਤੇ ਲਿਆ ਸਕਦੇ ਹਾਂ ਆਪਾਂ। ਇਸ ਲਈ ਸਿੱਖ ਕੌਮ ਨੂੰ ਬੇਨਤੀ ਹੈ, ਫਰੀਦਕੋਟ ਦੀ ਸੰਗਤਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ, ਹੁਣ ਥੋੜੇ ਦਿਨ ਰਹਿ ਗਏ ਨੇ, 5-6 ਦਿਨ ਰਹਿ ਗਏ ਨੇ, ਵੱਧ ਤੋਂ ਵੱਧ ਵੋਟਾਂ ਪਾ ਕੇ ਸਰਬਜੀਤ ਨੂੰ ਜਿਤਾਓ ਤੇ ਕਿਸੇ ਹੋਰ ਕਿਸੇ ਦੇ ਐਕਟਰ ਦੇ ਲਾਰਿਆਂ 'ਚ ਨਾ ਆ ਜਿਓ, ਕਿਉਂਕਿ ਉਹ ਤਾਂ ਐਕਟਿੰਗ ਕਰਦੇ ਨੇ ਤੇ ਸਾਡੇ ਪਿਤਾ ਜੀ ਤਾਂ ਅਸਲੀ ਹੀਰੋ ਹੈਗੇ ਆ, ਕੌਮ ਦੇ ਅਸਲ ਹੀਰੋ ਨੇ, ਜਿਨ੍ਹਾਂ ਨੇ ਆਪ ਹਨਾ ਕੌਮ ਦੀ ਸੇਵਾ ਕੀਤੀ, ਇਹ ਤਾਂ ਫਿਲਮਾਂ 'ਚ ਹੀ ਨੇ। ਇਸ ਲਈ ਆਪ ਜੀ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸਰਬਜੀਤ ਨੂੰ ਵੋਟਾਂ ਪਾ ਕੇ ਸੰਸਦ ਪਹੁੰਚਾਓ ਤੇ ਹਨਾ ਇੰਨੀ ਕੁ ਬੇਨਤੀਆਂ ਕਰਨੀਆਂ ਸੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਫਰੀਦਕੋਟ ਦੀ ਸੰਗਤਾਂ ਦੇ ਚਰਨਾਂ 'ਚ ਇੱਕ ਬੇਨਤੀ ਕਰਨੀ ਸੀ। ਹੁਣ ਜਿਵੇਂ ਸਭ ਨੂੰ ਪਤਾ ਹੈ, ਪਹਿਲੀ ਤਰੀਕ ਨੂੰ ਚੋਣਾਂ ਆ ਰਹੀਆਂ ਨੇ, ਵੋਟਾਂ ਹੋਣੀਆਂ ਨੇ, ਤੇ ਸਾਰੀ ਸਾਧ ਸੰਗਤ ਨੂੰ ਬੇਨਤੀ ਕਰਨੀ ਸੀ ਕਿ ਵੱਧ ਤੋਂ ਵੱਧ ਸਰਬਜੀਤ ਸਿੰਘ ਦੇ ਹਮਾਇਤ ਕੀਤੀ ਜਾਵੇ, ਉਹਨਾਂ ਨੂੰ ਵੋਟਾਂ ਪਾ ਕੇ ਐਮਪੀ ਬਣਾਇਆ ਜਾਵੇ, ਕਿਉਂਕਿ ਹੁਣ 1 ਜੂਨ 1984 ਨੂੰ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਸੀ ਭਾਰਤ ਦੀ ਸਰਕਾਰ ਨੇ, ਤੇ ਅੱਜ ਸਾਡੇ ਕੋਲ 40 ਸਾਲ ਬਾਅਦ ਮੌਕਾ ਆਇਆ ਹੈ ਕਿ ਆਪਾਂ ਆਪਣੀ ਗੱਲ ਕਹਿ ਸਕੀਏ ਤੇ ਆਪਾਂ ਆਪਣੀ ਗੱਲ ਵੋਟਾਂ ਰਾਹੀਂ ਬਹੁਤ ਸੋਹਣੀ ਆਪਣੀ ਆਵਾਜ਼ ਸੰਸਦ ਤੱਕ ਪਹੁੰਚ ਸਕਦੀ ਹੈ, ਜੇ ਆਪਾਂ ਸਰਬਜੀਤ ਸਿੰਘ ਨੂੰ ਜਿਤਾ ਕੇ ਆਪਾਂ ਸੰਸਦ ਭੇਜੀਏ। ਤੇ ਮੇਰੀ ਸਾਧ ਸੰਗਤ ਨੂੰ ਬੇਨਤੀ ਹੈ ਕਿ ਇਹਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ ਜਸਵਿੰਦਰ ਸਿੰਘ, ਸੁਪੁੱਤਰ ਸ਼ਹੀਦ ਭਾਈ ਬੇਅੰਤ ਸਿੰਘ। ਫਰੀਦਕੋਟ ਦੀ ਸੰਗਤਾਂ ਦੇ ਚਰਨਾਂ 'ਚ ਇੱਕ ਬੇਨਤੀ ਕਰਨੀ ਸੀ। ਹੁਣ ਜਿਵੇਂ ਸਭ ਨੂੰ ਪਤਾ ਹੈ, ਪਹਿਲੀ ਤਰੀਕ ਨੂੰ ਚੋਣਾਂ ਆ ਰਹੀਆਂ ਨੇ, ਵੋਟਾਂ ਹੋਣੀਆਂ ਨੇ, ਤੇ ਸਾਰੀ ਸਾਧ ਸੰਗਤ ਨੂੰ ਬੇਨਤੀ ਕਰਨੀ ਸੀ ਕਿ ਵੱਧ ਤੋਂ ਵੱਧ ਸਰਬਜੀਤ ਸਿੰਘ ਦੇ ਹਮਾਇਤ ਕੀਤੀ ਜਾਵੇ, ਉਹਨਾਂ ਨੂੰ ਵੋਟਾਂ ਪਾ ਕੇ ਐਮਪੀ ਬਣਾਇਆ ਜਾਵੇ, ਕਿਉਂਕਿ ਹੁਣ 1 ਜੂਨ 1984 ਨੂੰ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਸੀ ਭਾਰਤ ਦੀ ਸਰਕਾਰ ਨੇ, ਤੇ ਅੱਜ ਸਾਡੇ ਕੋਲ 40 ਸਾਲ ਬਾਅਦ ਮੌਕਾ ਆਇਆ ਹੈ ਕਿ ਆਪਾਂ ਆਪਣੀ ਗੱਲ ਕਹਿ ਸਕੀਏ ਤੇ ਆਪਾਂ ਆਪਣੀ ਗੱਲ ਵੋਟਾਂ ਰਾਹੀਂ ਬਹੁਤ ਸੋਹਣੀ ਆਪਣੀ ਆਵਾਜ਼ ਸੰਸਦ ਤੱਕ ਪਹੁੰਚ ਸਕਦੀ ਹੈ, ਜੇ ਆਪਾਂ ਸਰਬਜੀਤ ਸਿੰਘ ਨੂੰ ਜਿਤਾ ਕੇ ਆਪਾਂ ਸੰਸਦ ਭੇਜੀਏ। ਤੇ ਮੇਰੀ ਸਾਧ ਸੰਗਤ ਨੂੰ ਬੇਨਤੀ ਹੈ ਕਿ ਇਹਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ। ਤੇ ਜਿਵੇਂ ਸਾਡੇ ਮਾਤਾ ਜੀ 1999 ਵਿੱਚ ਐਮਪੀ ਬਣ ਕੇ ਉੱਥੇ ਰੋਪੜ ਦੀ ਸੰਗਤਾਂ ਦੇ ਲੋਕਾਂ ਦੇ ਕੰਮ ਆਏ ਸੀ, ਐਵੇਂ ਹੀ ਸਰਬਜੀਤ ਆਊਗਾ। ਸਾਡੇ ਮਾਤਾ ਜੀ ਜਿਵੇਂ ਆਪਣੀ ਗੱਡੀ 'ਚ ਬਿਠਾ ਕੇ, ਕਿਸੇ ਦੀ ਪ੍ਰੋਬਲਮ ਹੁੰਦੀ ਸੀ, ਕਿਸੇ ਦਾ ਕੋਈ ਮਸਲਾ ਹੁੰਦਾ ਸੀ, ਆਪਣੀ ਗੱਡੀ 'ਚ ਬਿਠਾ ਕੇ ਉਹਨਾਂ ਨੂੰ ਨਾਲ ਲੈ ਕੇ ਜਾਂਦੇ ਸੀ, ਤੇ ਐਵੇਂ ਹੀ ਸਰਬਜੀਤ ਵੀ ਤੁਹਾਨੂੰ ਆਪਣੀ ਗੱਡੀ 'ਚ ਬਿਠਾ ਕੇ ਤੁਹਾਡੇ ਸਾਰੇ ਮਸਲੇ ਹੱਲ ਕਰਾਊਗਾ। ਬੇਸ਼ੱਕ ਉਹਨੂੰ ਤਾਂ ਇੰਨਾ ਸਿੱਧਰਾ ਹੈ ਉਹ ਕਿ ਉਹਨੂੰ ਤਾਂ ਬਾਂਹ ਫੜ ਕੇ ਤੁਸੀਂ ਆਪਣੇ ਨਾਲ ਲੈ ਜਿਓ, ਉਹ ਕਿਸੇ ਨੂੰ ਮਨਾ ਨਹੀਂ ਕਰਦਾ। ਤੇ ਹਨਾ, ਕੋਈ ਵੀ ਕੰਮ ਹੁਣ ਪਿੰਡ ਦੇ, ਪੰਚਾਇਤ ਦੇ, ਸ਼ਹਿਰ ਦੇ ਕੋਈ ਵੀ ਮਸਲਾ ਹੋਵੇ ਤੇ ਉਹ ਵੱਧ ਚੜ੍ਹ ਕੇ ਤੁਹਾਡੀ ਆਪ ਜੀ ਦੀ ਹਨਾ ਮਦਦ ਕਰੂਗਾ। ਤੇ ਜਿਵੇਂ ਦੂਜੀ ਥਾਂ ਤੇ ਇੱਕ ਜਿਹੜਾ ਕਲਾਕਾਰ ਹੈਗਾ, ਉਹ ਨਾ ਜੋ ਤੁਸੀਂ ਉਹਨੂੰ ਮਿਲਣਾ ਹੋਵੇ, ਪਹਿਲੀ ਗੱਲ ਤਾਂ ਤੁਸੀਂ ਫੋਨ ਕਰੋਗੇ, ਉਹਦਾ ਕੋਈ ਪੀਏ ਚੱਕੂਗਾ, ਪਤਾ ਨਹੀਂ ਕੌਣ ਚੱਕੂਗਾ, ਸਿਕਿਉਰਿਟੀ ਚੱਕੂਗਾ। ਪਹਿਲਾਂ ਤਾਂ ਸਿਕਿਉਰਿਟੀ 'ਚ ਘਿਰੇ ਰਹਿੰਦੇ ਆ ਹਨਾ। ਉਹ ਫਿਰ ਦੱਸਣਗੇ ਜੀ ਉਹ ਕਦੋਂ ਬਿਜ਼ੀ ਨੇ, ਕਦੋਂ ਮਿਲ ਸਕਦੇ ਨੇ। ਫਿਰ ਤੁਹਾਨੂੰ ਹਫ਼ਤੇ 10 ਦਿਨ ਬਾਅਦ ਦੀ ਡੇਟ ਦੇਣਗੇ, ਫਿਰ ਪਤਾ ਨਹੀਂ ਉਹ ਮਿਲੂਗਾ ਕਿ ਨਹੀਂ ਮਿਲੂਗਾ। ਅਗਲੇ ਨੇ ਆਪਣੀ ਸ਼ੂਟਿੰਗਾਂ ਵੀ ਕਰਨੀਆਂ, ਤੁਹਾਡੀ ਉਹ ਆਪਣੀ ਸ਼ੂਟਿੰਗਾਂ ਕਰੂਗਾ ਕਿ ਤੁਹਾਡੇ ਕੰਮ ਕਰੂਗਾ। ਇਸ ਲਈ ਇਸ ਵਾਰੀ ਬਹੁਤ ਵਧੀਆ ਮੌਕਾ ਹੈ ਕਿ ਤੁਸੀਂ ਸਰਬਜੀਤ ਨੂੰ ਜਿਤਾਓ ਤੇ ਆਪਣੇ ਤੁਹਾਡੇ ਹਨਾ ਉਹਦੀ ਜਿੱਤ ਕੱਲੇ ਕੱਲੇ ਪਿੰਡ ਦੇ ਸਾਰੇ ਕੌਮ ਦੀ ਜਿੱਤ ਹੋਊਗੀ, ਕਿਉਂਕਿ ਆਪਣੇ ਇੱਕ ਤਾਂ ਆਪਣੀ ਬਹੁਤ ਵਧੀਆ ਗੱਲ ਹੋਊਗੀ ਕਿ ਅੱਜ 40 ਸਾਲ ਬਾਅਦ ਸ਼ਹੀਦ ਭਾਈ ਬੇਅੰਤ ਸਿੰਘ ਦੇ ਬੇਟੇ ਨੂੰ ਜਿਤਾ ਕੇ ਸਾਧ ਸੰਗਤ ਨੇ ਪਾਰਲੀਮੈਂਟ 'ਚ ਭੇਜਿਆ, ਨਾਲੇ ਤੁਹਾਡੇ ਪੂਰੇ ਸਾਰੇ ਕੰਮ ਕਰੂਗਾ। ਇਸ ਲਈ ਨਾਲੇ ਉਹ ਤਾਂ ਆਪ ਫੋਨ ਚੱਕਦਾ ਤੇ ਸਿੱਧਾ ਫੋਨ ਕਰਕੇ, ਅੱਜ ਵੀ ਜਦੋਂ ਤੁਸੀਂ ਸਿੱਧਾ ਫੋਨ ਕਰੋ, ਉਹਨੇ ਆਪ ਨੰਬਰ ਦਿੱਤਾ ਆਪਣਾ ਫੇਸਬੁੱਕ ਤੇ, ਸਿੱਧਾ ਫੋਨ ਕਰੋ ਤੇ ਉਹ ਆਪ ਫੋਨ ਚੱਕਦਾ। ਤੇ ਇਸ ਲਈ ਐਵੇਂ ਹੀ ਉਹ ਅੱਗੇ ਵੀ ਐਂ ਹੀ ਰਹੂਗਾ। ਤੇ ਸਿੱਖ ਕੌਮ ਦੇ ਚਰਨਾਂ 'ਚ ਬੇਨਤੀ ਹੈ ਕਿ ਇਹ ਮੌਕਾ ਖੁੱਸ ਨਾ ਜਾਵੇ। ਇਹ ਮੌਕਾ ਬਹੁਤ ਵਧੀਆ ਹੈ। ਜੇ ਸਾਡੇ 2-3 ਐਮਪੀ ਜਿੱਤ ਜਾਣ, ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ, ਸਰਬਜੀਤ ਸਿੰਘ ਫਰੀਦਕੋਟ ਤੋਂ, ਤੇ ਸਾਡੀ ਪੰਥਕ ਲੀਡਰਸ਼ਿਪ ਦੁਬਾਰਾ ਰਿਵਾਈਵ ਹੋ ਜੂਗੀ। ਫਿਰ ਸਾਡਾ 2027 ਵਿੱਚ ਪੰਥਕ ਸਰਕਾਰ ਬਣਨ ਦੇ ਬਹੁਤ ਚਾਂਸ ਨੇ। ਇਸ ਲਈ ਇਹ ਇਕੱਲੀ ਜਿੱਤ ਸ਼ਹੀਦ ਭਾਈ ਬੇਅੰਤ ਸਿੰਘ ਨੂੰ ਸ਼ਰਧਾ ਦੇ ਫੁੱਲ ਨਹੀਂ ਹੋਊਗੀ, ਸੋ ਪੰਜਾਬ ਨੂੰ ਵੀ ਲੀਹ ਤੇ ਲਿਆ ਸਕਦੇ ਹਾਂ ਆਪਾਂ। ਇਸ ਲਈ ਸਿੱਖ ਕੌਮ ਨੂੰ ਬੇਨਤੀ ਹੈ, ਫਰੀਦਕੋਟ ਦੀ ਸੰਗਤਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ, ਹੁਣ ਥੋੜੇ ਦਿਨ ਰਹਿ ਗਏ ਨੇ, 5-6 ਦਿਨ ਰਹਿ ਗਏ ਨੇ, ਵੱਧ ਤੋਂ ਵੱਧ ਵੋਟਾਂ ਪਾ ਕੇ ਸਰਬਜੀਤ ਨੂੰ ਜਿਤਾਓ ਤੇ ਕਿਸੇ ਹੋਰ ਕਿਸੇ ਦੇ ਐਕਟਰ ਦੇ ਲਾਰਿਆਂ 'ਚ ਨਾ ਆ ਜਿਓ, ਕਿਉਂਕਿ ਉਹ ਤਾਂ ਐਕਟਿੰਗ ਕਰਦੇ ਨੇ ਤੇ ਸਾਡੇ ਪਿਤਾ ਜੀ ਤਾਂ ਅਸਲੀ ਹੀਰੋ ਹੈਗੇ ਆ, ਕੌਮ ਦੇ ਅਸਲ ਹੀਰੋ ਨੇ, ਜਿਨ੍ਹਾਂ ਨੇ ਆਪ ਹਨਾ ਕੌਮ ਦੀ ਸੇਵਾ ਕੀਤੀ, ਇਹ ਤਾਂ ਫਿਲਮਾਂ 'ਚ ਹੀ ਨੇ। ਇਸ ਲਈ ਆਪ ਜੀ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸਰਬਜੀਤ ਨੂੰ ਵੋਟਾਂ ਪਾ ਕੇ ਸੰਸਦ ਪਹੁੰਚਾਓ ਤੇ ਹਨਾ ਇੰਨੀ ਕੁ ਬੇਨਤੀਆਂ ਕਰਨੀਆਂ ਸੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।